ਆਓ ਹੁਣ ਮਨ ਬਿਰਤੀਆਂ ਨੂੰ ਛੇਵੇਂ ਪਾਤਸ਼ਾਹ ਦੇ ਚਰਨਾਂ ਨਾਲ ਜੋੜੀਏ। ਜਦੋਂ ਮਹਾਰਾਜ ਦੀ ਜੰਗ, ਤੀਸਰੀ ਜੰਗ ਸਤਿਗੁਰੂ ਲੜ ਰਹੇ ਨੇ ਤੇ ਲੱਲਾ ਬੇਗ ਦੇ ਪਰਿਵਾਰ ਦੇ ਖਾਸ ਸੂਰਮੇ ਮਾਰੇ ਗਏ ਨੇ। ਕਾਬਲ ਬੇਗ ਨੂੰ ਛੇਵੇਂ ਪਾਤਸ਼ਾਹ ਨੇ ਆਪਣੇ ਹੱਥੀਂ ਝਟਕਿਆ। ਕੰਬਰ ਬੇਗ, ਲੱਲਾ ਬੇਗ ਦਾ ਛੋਟਾ ਭਰਾ, ਭਾਈ ਜੋਧ ਸ਼ਾਹ ਨੇ ਬਰਛੀ ਮਾਰ ਕੇ ਮਾਰਿਆ ਹੈ। ਕਾਸ਼ਮ ਬੇਗ ਤੇ ਸ਼ਮਸ਼ ਬੇਗ ਵੀ, ਇਹ ਲੱਲਾ ਬੇਗ ਦੇ ਜਵਾਨ ਪੁੱਤਰ ਵੀ ਲੜਾਈ 'ਚ ਮਾਰੇ ਗਏ ਨੇ। ਹੁਣ ਲੱਲਾ ਬੇਗ ਬਹੁਤ ਜ਼ਿਆਦਾ ਉਦਾਸ ਹੋ ਗਿਆ, ਗਮਗੀਨ ਹੋ ਗਿਆ, ਪਰੇਸ਼ਾਨ ਹੋ ਗਿਆ। ਕੋਲ ਖੜੇ ਗੁੱਲ ਖਾਂ ਨਾਮ ਦੇ ਪਠਾਣ ਨੇ ਆਖਿਆ ਕਿ ਲੱਲਾ ਬੇਗ ਜੀ, ਤੁਸੀਂ ਸੂਬੇਦਾਰ ਹੋ, ਤੁਹਾਨੂੰ ਫੌਜ ਦੇ ਸਿਪਾਹ ਸਲਾਰ ਬਣਾ ਕੇ ਬਾਦਸ਼ਾਹ ਨੇ ਭੇਜਿਆ ਹੈ। ਇਸ ਤਰ੍ਹਾਂ ਜੇ ਉਦਾਸ ਹੋ ਜਾਓਗੇ ਤੇ ਫਿਰ ਇਹ ਨਿਰਾਸ਼ਾ ਸਾਰਿਆਂ ਨੂੰ ਲੈ ਪਵੇਗੀ। ਹੁਣ ਜੋ ਹੋਣਾ ਸੀ ਸੋ ਹੋ ਗਿਆ। ਜੰਗ ਦੇ ਵਿੱਚ ਜਾਂ ਬੰਦੇ ਮਰਦੇ ਨੇ ਜਾਂ ਮਾਰਦੇ ਨੇ, ਲੜਾਈ 'ਚ ਇਹੀ ਕੁਝ ਹੁੰਦਾ ਹੈ, ਇਹਦਾ ਪਛਤਾਵਾ ਨਹੀਂ ਕਰੀਦਾ। ਹੁਣ ਤੁਸੀਂ ਸਾਡੀ ਅਗਵਾਈ ਕਰੋ, ਅਸੀਂ ਜੰਗ ਜਾਵਾਂਗੇ। ਜਦੋਂ ਗੁੱਲ ਖਾਨ ਨੇ ਗੱਲ ਹੌਸਲੇ ਦੀ ਕੀਤੀ, ਲੱਲਾ ਬੇਗ ਫੌਜਾਂ ਲੈ ਕੇ ਅੱਗੇ ਵਧਿਆ, ਮਾਰੋ ਮਾਰ ਕਰਦਾ ਹੋਇਆ। ਗੁਰੂ ਮਹਾਰਾਜ ਜਿੱਥੇ ਖੜੇ ਸਨ, ਵੇਖ ਲਿਆ ਵੀ ਹੁਣ ਲੱਲਾ ਬੇਗ ਆਪ ਚੜ੍ਹ ਕੇ ਆ ਰਿਹਾ ਹੈ ਤੇ ਸਤਿਗੁਰੂ ਜੀ ਲੱਲਾ ਬੇਗ ਦੀ ਹੁਣ ਸਮਾਪਤੀ ਕਰਨਗੇ। ਇਹ ਜੰਗ ਦੀ ਸਮਾਪਤੀ ਵੀ ਨਾਲ ਹੀ ਹੋ ਜਾਣੀ ਹੈ। ਪ੍ਰੇਮ ਨਾਲ ਸੁਣੀਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮੀਰੀ ਪੀਰੀ ਦੇ ਮਾਲਕ ਛੇਵੇਂ ਪਾਤਸ਼ਾਹ ਦੇ ਚਰਨਾਂ 'ਚ ਸਿਰ ਝੁਕਾ ਕੇ ਆਖੀਏ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ, ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਚਲੇ ਆਏ ਸੂਦੇ ਮਿਲੇ ਤੁੰਡ ਨੇਰੇ।
ਸਾਧ ਸੰਗਤ ਜੀ, ਦੁਸ਼ਮਣ ਲੱਲਾ ਬੇਗ ਦੀ ਅਗਵਾਈ 'ਚ ਸਿੱਧੇ ਮੂੰਹ ਲੜਨ ਵਾਸਤੇ ਆਇਆ ਹੈ।
ਆਪੋ ਆਪ ਮੈਂ ਜੰਗ ਮਾਚੰਤ ਹੇਰੇ।
ਇਧਰੋਂ ਗੁਰੂ ਦੇ ਸਿੱਖ ਵੀ ਅੱਗੇ ਵਧੇ ਨੇ ਤੇ ਆਪਸ ਵਿੱਚ ਗੁੱਥਮ ਗੁੱਥਾ ਹੋ ਗਏ ਨੇ, ਤੇਗਾਂ ਚੱਲਣ ਲੱਗੀਆਂ ਨੇ।
ਪਰੀ ਕੂਕ ਭਾਰੀ ਸੁਨੈ ਦੂਰ ਜੋਈ।
ਮਾਰ ਲਓ ਮਾਰ ਲਓ ਦਾ ਰੌਲਾ ਪੈ ਗਿਆ, ਤੋਂ ਹੀ ਸੁਣਾਈ ਦਿੰਦਾ ਹੈ।
ਲੱਗੀ ਛੂਟ ਗੋਰੀ ਤਜੇ ਪ੍ਰਾਨ ਕੋਈ।
ਗੋਲੀਆਂ ਚੱਲੀਆਂ, ਤੀਰ ਚੱਲੇ ਹਨ ਤੇ ਕਈਆਂ ਦੇ ਪ੍ਰਾਣ ਪੰਖੇਰੂ ਉੱਡਣ ਲੱਗੇ।
ਮਹਾਜੁਧ ਮਾਚਿਓ ਗੁਰੂ ਜੀ ਅਨੰਦੇ।
ਗੁਰੂ ਹਰਗੋਬਿੰਦ ਸਾਹਿਬ ਖੁਦ ਮੈਦਾਨ ਦੇ ਜੰਗ 'ਚ ਅਗਵਾਈ ਕਰ ਰਹੇ ਨੇ। ਬੜਾ ਘਮਸਾਨ ਮਚਿਆ ਤੇ ਮਹਾਰਾਜ ਬੜੇ ਆਨੰਦ ਵਿੱਚ ਹਨ, ਪ੍ਰਸੰਨ ਹਨ ਬੜੇ।
ਲਿਓ ਚੰਪ ਗਾਡੋ ਤਜੈ ਤੀਰ ਬ੍ਰਿੰਦੇ।
9 ਟੰਕਾ ਧਨੁਸ਼ ਮਹਾਰਾਜ ਨੇ ਮੋਢਿਓਂ ਲਾਹ ਲਿਆ ਤੇ ਖਿੱਚ ਖਿੱਚ ਤਿੱਖੇ ਤੀਰ ਮਾਰਦੇ ਨੇ।
ਕਹਿਓ ਜੋਧ ਸੋ ਜੰਗ ਕੀਨੇ ਬਡੇਰੇ।
ਮਹਾਰਾਜ ਭਾਈ ਜੋਧ ਸ਼ਾਹ ਨੂੰ ਕਹਿੰਦੇ ਆ, ਵੱਡੇ ਵੱਡੇ ਜੰਗ ਕੀਤੇ ਹਨ।
ਨਹੀਂ ਅਗਰ ਜਾਵੋ ਪਿਖੋ ਵੀਰ ਭੇਰੇ।
ਤੁਸੀਂ ਹੁਣ ਖੜੇ ਰਹੋ ਤੇ ਸਿੰਘਾਂ ਦਾ ਮੁਕਾਬਲਾ, ਯੋਧਿਆਂ ਦਾ ਮੁਕਾਬਲਾ ਵੇਖੋ। ਸ਼ਾਹ ਜੀ, ਤੁਸੀਂ ਨਾ ਅੱਗੇ ਜਾਇਆ ਜੇ।
ਵੱਡੀ ਰਾਤ ਫਿਰੇ ਬ੍ਰਿੰਦ ਬੈਰੀ ਲਰੰਤੇ।
ਕਿਉਂਕਿ ਤੁਸੀਂ ਸਾਰੀ ਰਾਤ ਦੇ ਥੱਕੇ ਹੋਏ ਹੋ, ਦੁਸ਼ਮਣ ਦਾ ਮੁਕਾਬਲਾ ਕਰ ਰਹੇ ਹੋ।
ਖਪਾਏ ਘਨੇ ਮਾਰ ਦਰੋਹੀ ਦੁਰੰਤੇ।
ਗੁਰੂ ਘਰ ਦੇ ਦੋਖੀ ਬਹੁਤ ਮਾਰੇ ਹਨ, ਤੁਸੀਂ ਖਪਾ ਦਿੱਤੇ ਹਨ।
ਛੁਟੈ ਤੀਰ ਗੋਰੀ ਬਚਾਵੋ ਸਰੀਰੰ।
ਹੁਣ ਤੀਰ ਗੋਲੀ ਚੱਲ ਰਹੀ ਹੈ, ਤੁਸੀਂ ਆਪਣਾ ਬਚਾਅ ਕਰਕੇ ਲੜੋ।
ਭਇਓ ਅੰਤ ਸ਼ਤਰੂਨ ਜੀਤੇ ਸੋ ਧੀਰੇ।
ਵੈਰੀਆਂ ਦਾ ਅੰਤ ਹੋ ਗਿਆ, ਆਪਾਂ ਹੁਣ ਜੰਗ ਜਿੱਤ ਚੁੱਕੇ ਹਾਂ।
ਗੁਰੂ ਬੈਨ ਮਾਨਿਓ ਅਮੋਰੰ ਪਛਾਨਿਓ।
ਮਹਾਰਾਜ ਦਾ ਬਚਨ ਮੋੜਨ ਵਾਲਾ ਨਹੀਂ ਸੀ, ਇਸ ਕਰਕੇ ਜੋਧ ਸ਼ਾਹ ਜੀ ਉੱਥੇ ਖੜ ਗਏ।
ਕਰਿਓ ਭੀਮ ਜੁਦੰ ਦਲੰ ਭੂਰ ਹਾਨਿਓ।
ਬੜਾ ਯੁੱਧ ਕੀਤਾ ਜੋਧ ਸ਼ਾਹ, 9 ਘੰਟੇ ਹੋ ਗਏ ਲਗਾਤਾਰ ਲੜਾਈ ਕਰਦਿਆਂ ਨੂੰ।
ਕਛੂ ਅੰਗ ਮੈਂ ਘਾਵ ਲਾਗੇ ਦੇਖੰਤੇ।
ਕੁਝ ਕੁਝ ਸੱਟਾਂ ਵੀ ਲੱਗੀਆਂ ਨੇ ਲੜਾਈ ਦੇ ਵਿੱਚ, ਸਰੀਰ ਤੇ ਜ਼ਖਮ ਨਜ਼ਰ ਆਉਂਦੇ ਨੇ।
ਸ਼ਰਮੰ ਹੋਤ ਭਾਖੇਤ ਘੋਰਾ ਪ੍ਰਮੰਤੇ।
ਔਰ ਘੋੜਾ ਦੌੜਾ ਦੌੜਾ ਕੇ ਸਾਰੀ ਰਾਤ ਲੜਦਾ ਰਿਹਾ ਜੋਧ ਸ਼ਾਹ, ਇਸ ਕਰਕੇ ਥਕਾਵਟ ਵੀ ਬਹੁਤ ਹੋ ਗਈ ਹੈ।
ਬਿਧੀ ਚੰਦ ਚਾਹੈ ਬਰਉ ਸ਼ਤਰ ਮਦੰ।
ਭਾਈ ਬਿਧੀ ਚੰਦ ਚਾਹੁੰਦੇ ਮੈਂ ਹੁਣ ਵੈਰੀ ਦੇ ਵਿੱਚ ਜਾਵਾਂ, ਮੈਂ ਦੁਸ਼ਮਣ ਨਾਲ ਦੋ ਹੱਥ ਕਰਾਂ,
ਬਦੋਂ ਏਕ ਬਾਰੀ ਕਰੋ ਜੁਧ ਸੁਧੰ।
ਇੱਕ ਵਾਰੀ ਹੱਲੇ ਦਾ ਯੁੱਧ ਕਰਦੇ ਆਂ ਤੇ ਦੁਸ਼ਮਣ ਨੂੰ ਫਤਿਹ ਕਰ ਲਵਾਂ।
ਗੁਰੂ ਜੀ ਨੇ ਵਾਰਿਓ ਉਚਾਰਿਓ ਥੇਰੀਜੈ।
ਮਹਾਰਾਜ ਕਹਿੰਦੇ ਨਹੀਂ ਭਾਈ ਬਿਧੀ ਚੰਦ ਜੀ, ਹੁਣ ਤੁਸੀਂ ਖੜ ਕੇ ਯੁੱਧ ਵੇਖੋ।
ਲਗੇ ਘਾਵ ਅੰਗੰ ਸ਼ਰਮੰ ਜਾਨ ਲੀਜੈ।
ਤੁਹਾਨੂੰ ਵੀ ਬੜੇ ਜ਼ਖਮ ਲੱਗੇ ਨੇ, ਹੁਣ ਤੁਸੀਂ ਥੱਕੇ ਹੋਏ ਹੋ, ਤੁਸੀਂ ਅੱਗੇ ਨਾ ਜਾਓ।
ਅਬੈ ਅੰਤ ਕੋ ਜੁਧ ਦੇਖੋ ਹਮਾਰਾ।
ਹੁਣ ਅਸੀਂ ਯੁੱਧ ਕਰਾਂਗੇ, ਅਖੀਰਲਾ ਯੁੱਧ ਅਸੀਂ ਆਪ ਨਿਬੇੜਾਂਗੇ।
ਲਲਾ ਬੇਗ ਕੇ ਸਾਥ ਖਗੰ ਪ੍ਰਹਾਰਾ।
ਲਲਾ ਬੇਗ ਦੇ ਨਾਲ ਸਾਡਾ ਯੁੱਧ ਹੋਵੇਗਾ ਤੇ ਢਾਲ ਤਲਵਾਰ ਦਾ ਮੁਕਾਬਲਾ ਹੋਵੇਗਾ।
ਜਿਤੀ ਸ਼ਾਹੋ ਕੀ ਸੈਨ ਜੋਧਾ ਕਹਾਵੈ।
ਮਹਾਰਾਜ ਕਹਿੰਦੇ ਜਿੰਨੀ ਫੌਜ ਹੈ ਬਾਦਸ਼ਾਹ ਸ਼ਾਹਜਹਾਨ ਦੀ, ਉਹਨਾਂ ਵਿੱਚੋਂ ਉਹਦਾ ਕੁਆਂਦਾ ਲਲਾ ਬੇਗ।
ਮਚੈ ਮਾਰ ਐਸੀ ਨਹੀਂ ਸ਼ੇਖ ਪਾਵੈ।
ਕਹਿੰਦੇ ਇਹੋ ਜਿਹੀ ਮਾਰ ਮਚਾਵਾਂਗੇ, ਬਾਕੀ ਕਿਸੇ ਨੂੰ ਛੱਡਾਂਗੇ ਨਹੀਂ।
ਵਿਧੀ ਜੋਧ ਦੋਨੋਂ ਕਹਿਓ ਨਿਮਰ ਹੋਇ ਕੈ।
ਭਾਈ ਬਿਧੀ ਚੰਦ ਤੇ ਭਾਈ ਜੋਧ ਸ਼ਾਹ ਨੇ ਬੜੀ ਨਿਮਰਤਾ ਨਾਲ ਹੱਥ ਜੋੜ ਕੇ ਬੇਨਤੀ ਕੀਤੀ,
ਸਮੰ ਆਪ ਕੇ ਕੌਣ ਹੋਇ ਹੈ ਅਰੈ ਕੈ।
ਸੱਚੇ ਪਾਤਸ਼ਾਹ ਤੁਹਾਡੇ ਸਾਹਮਣੇ ਕੌਣ ਅੜ ਸਕਦਾ ਹੈ?
ਨਹੀਂ ਦੇਵ ਦੈਂਤਾਨ ਮੈਂ ਬੀਰ ਕੋਈ।
ਮਹਾਰਾਜ ਕੋਈ ਦੇਵਤਿਆਂ 'ਚ ਐਸਾ ਦੇਵਤਾ ਨਹੀਂ ਤੇ ਦੈਂਤਾਂ 'ਚ ਕੋਈ ਐਸਾ ਦੈਂਤ ਨਹੀਂ।
ਕਹਾਂ ਬਾਪੋ ਰੇ ਮਾਨੁਖਾ ਜੂਨ ਜੋਈ।
ਬੰਦੇ ਦੀ ਤਾਂ ਵਿਚਾਰੇ ਦੀ ਕੀ ਔਕਾਤ ਹੈ ਕਿ ਤੁਹਾਡਾ ਮੁਕਾਬਲਾ ਕਰ ਸਕੇ, ਤੁਹਾਡੇ ਸਾਹਮਣੇ ਤੇ ਦੇਵਤੇ ਵੀ ਨਹੀਂ ਅੜ ਸਕਦੇ।
ਕਹੋ ਏਕ ਵਾਰੰ ਤ੍ਰਿਲੋਕੀ ਬਿਨਾਸੋ।
ਮਹਾਰਾਜ ਤੁਸੀਂ ਤੇ ਆਪਣੀ ਜ਼ੁਬਾਨ ਤੋਂ ਇੱਕ ਬਚਨ ਕਰ ਦਿਓ ਨਾ, ਬਚਨ ਤੇ ਬਚਨ ਦੇ ਨਾਲ ਹੀ ਸਾਰੀ ਸ੍ਰਿਸ਼ਟੀ, ਸਾਰੀ ਤ੍ਰਿਲੋਕੀ ਖਤਮ ਕਰ ਸਕਦੇ ਹੋ।
ਰਚੋ ਫਿਰ ਤੈਸੇ ਕਰੈ ਮੂੜ ਸਾਂਸੋ।
ਤੇ ਜੇ ਆਪ ਚਾਹੋ ਤੇ ਦੁਬਾਰਾ ਫਿਰ ਬਣਾ ਵੀ ਸਕਦੇ ਹੋ।
ਕਈ ਵਾਰ ਪਸਰਿਓ ਪਸਾਰ, ਕਈ ਵਾਰ ਦੁਨੀਆ ਬਣਾਈ ਹੁਕਮ ਦੇ ਨਾਲ ਹੀ, ਤੇ ਕਈ ਵਾਰੀ ਦੁਨੀਆ ਹੁਕਮ ਨਾਲ ਹੀ ਖਤਮ ਕਰਤੀ ਸੱਚੇ ਪਾਤਸ਼ਾਹ ਆਪ ਜੀ ਨੇ।
ਇਤੋ ਬੋਲਤੇ ਆਪ ਮਾਹੀ ਕਿਰਪਾਲਾ।
ਇਸ ਤਰ੍ਹਾਂ ਭਾਈ ਬਿਧੀ ਚੰਦ ਤੇ ਭਾਈ ਜੋਧ ਸ਼ਾਹ ਤੇ ਗੁਰੂ ਹਰਗੋਬਿੰਦ ਸਾਹਿਬ ਆਪਸ 'ਚ ਬਚਨ ਕਰ ਰਹੇ ਨੇ।
ਇਤੇ ਬੀਰ ਆਏ ਮਹਾ ਜ਼ੋਰ ਘਾਲਾ।
ਇਧਰੋਂ ਵੈਰੀ ਦੀ ਫੌਜ ਲਲਾ ਬੇਗ ਲੈ ਕੇ ਆ ਗਿਆ, ਪੂਰਾ ਜ਼ੋਰ ਪਾ ਕੇ ਯੁੱਧ ਸ਼ੁਰੂ ਕਰ ਦਿੱਤਾ ਲਲਾ ਬੇਗ ਨੇ।
ਤੁਫੰਗਾਨ ਤੀਰਾਨ ਨੇਜ਼ਾਨ ਸੰਗਾ।
ਬੰਦੂਕਾਂ ਨਾਲ, ਤੀਰਾਂ ਨਾਲ, ਨੇਜਿਆਂ ਨਾਲ
ਮਹਾਕੋਪ ਧਾਰੇ ਕਰੇ ਘਾਵ ਅੰਗਾ।
ਬੜਾ ਗੁੱਸਾ ਖਾ ਕੇ ਸੱਟਾਂ ਮਾਰਦੇ, ਜ਼ਖਮ ਲਾਉਂਦੇ ਹਨ।
ਗਿਰੇ ਬੀਰ ਮਾਰੇ ਹਲਾਹਲ ਹੋਈ।
ਬੜੇ ਬੜੇ ਸੂਰਮੇ ਗੋਲੀਆਂ ਨਾਲ, ਤੀਰਾਂ ਨਾਲ ਗਿਰੇ ਹਨ ਧਰਤੀ ਦੇ ਉੱਤੇ।
ਪਰਿਓ ਹੇਲ ਘਾਲਿਓ ਮਿਟਿਓ ਨਾਹੀ ਕੋਈ।
ਕਹਿੰਦੇ ਜ਼ੋਰ ਦਾ ਹੱਲਾ ਦੋਵਾਂ ਪਾਸਿਆਂ ਤੋਂ ਹੋਇਆ ਹੈ, ਕੋਈ ਪਿੱਛੇ ਹਟ ਕੇ ਰਾਜੀ ਨਹੀਂ ਹੈ।
ਗੁਰੂ ਜਾਨ ਲੀਨੀ ਤਜੇ ਪ੍ਰਾਨ ਸਾਰੇ।
ਗੁਰੂ ਸਾਹਿਬ ਨੇ ਜਾਣ ਲਿਆ ਵੀ ਹੁਣ ਅਖੀਰਲਾ ਸਮਾਂ ਆ ਗਿਆ ਲਲਾ ਬੇਗ ਦਾ।
ਲਿਓ ਚਾਪ ਗਾਢੋ ਤ੍ਰਿਖੇ ਤੀਰ ਮਾਰੇ।
ਮਹਾਰਾਜ ਕੰਨਾਂ ਦੀ ਖਿੱਚ ਖਿੱਚ ਤਿੱਖੇ ਤੀਰ ਲਲਾ ਬੇਗ ਦੀ ਫੌਜ ਵੱਲ ਛੱਡੀ ਜਾਂਦੇ ਹੈ।
ਬਿਦੇ ਬ੍ਰਿੰਦ ਬੈਰੀ ਪਰੇ ਜਾਏ ਭੂਮੈ।
ਇੱਕ ਇੱਕ ਤੀਰ ਨਾਲ ਪੰਜਾਂ ਪੰਜਾਂ ਸੱਤਾਂ ਸੱਤਾਂ ਨੂੰ ਪਾੜ ਸੁੱਟਦੇ ਗੁਰੂ ਸਾਹਿਬ ਜੀ।
ਇੱਕੋ ਦੋਇ ਤੀਜੋ ਹਤੇ ਕੋਇ ਝੂਮੈ।
ਮਹਾਰਾਜ ਦਾ ਤੀਰ ਇੱਕ ਚੋਂ ਲੰਘਦਾ ਦੂਜੇ ਨੂੰ ਵੱਜਦਾ, ਦੂਜੇ ਚੋਂ ਲੰਘਦਾ ਤੀਜੇ ਨੂੰ ਵੱਜਦਾ, ਤੀਜੇ ਨੂੰ ਵੱਜ ਕੇ ਚੌਥੇ ਨੂੰ ਜਾ ਵੱਜਦਾ ਹੈ।
ਭਏ ਟੋਲ ਆਗੇ ਰਿਪੂ ਸਾ ਮੁਹਾਏ।
ਇੱਕ ਇੱਕ ਤੀਰ ਨਾਲ ਚਾਰ ਚਾਰ, ਪੰਜ ਪੰਜ, ਸੱਤ ਸੱਤ ਬੰਦੇ ਜਿਹੜੇ ਉਹਦੀ ਰੇਂਜ 'ਚ ਆ ਜਾਂਦੇ ਨੇ, ਪਾਰ ਜਾਂਦੇ ਨੇ।
ਲਲਾ ਬੇਗ ਦੇਖੇ ਗੁਰੂ ਆਪ ਆਏ।
ਜਦੋਂ ਲਲਾ ਬੇਗ ਨੇ ਵੇਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਖੁਦ ਮੈਦਾਨੇ ਜੰਗ 'ਚ ਆਏ ਹੋਏ ਨੇ,
ਚੌਹਾਂ ਚਿਤ ਜੋ ਭਈ ਬਾਤ ਸੋਈ।
ਮਨ ਵਿੱਚ ਸੋਚਦਾ ਜੋ ਮੈਂ ਚਾਹੁੰਦਾ ਸੀ ਉਹੀ ਹੋ ਗਈ ਹੈ, ਮੈਂ ਗੁਰੂ ਨਾਲ ਜੰਗ ਕਰਾਂਗਾ, ਆਪਣੇ ਭਾਣਜੇ ਦਾ, ਆਪਣੇ ਭਰਾ ਦਾ, ਆਪਣੇ ਜਵਾਨ ਪੁੱਤਰਾਂ ਦੀ ਮੌਤ ਦਾ ਬਦਲਾ ਲਵਾਂਗਾ।
ਅਬੈ ਜੰਗ ਮੇਰੋ ਗੁਰੂ ਸੰਗ ਹੋਈ।
ਹੁਣ ਮੇਰਾ ਗੁਰੂ ਹਰਗੋਬਿੰਦ ਸਾਹਿਬ ਨਾਲ ਜੰਗ ਹੋਣਾ ਹੈ।
ਭਇਓ ਟੋਲ ਆਗੇ ਗੁਰੂ ਜਿਉ ਨਿਹਾਰੇ।
ਜਦੋਂ ਇਸ ਤਰ੍ਹਾਂ ਸਾਧ ਸੰਗਤ ਜੀ ਆਪਣਾ ਟੋਲਾ ਬੰਨ੍ਹ ਕੇ ਲਲਾ ਬੇਗ ਤੇ ਗੁਰੂ ਸਾਹਿਬ ਨੂੰ ਵੇਖਿਆ,
ਤਕੇ ਤੀਰ ਤੀਖੇ ਧਨੂ ਐਚ ਮਾਰੇ।
ਮਹਾਰਾਜ ਖਿੱਚ ਖਿੱਚ ਤੀਰ ਮਾਰਦੇ ਸਨ।
ਖਯੰ ਅੰਗ ਬੀਧੋ ਲਗੇ ਘਾਵ ਜਾਈ।
ਜਿਹਨੂੰ ਤੀਰ ਉਹ ਪਾਰ ਬੋਲਦਾ, ਘੋੜੇ ਵੀ ਵਿੰਨ ਦਿੱਤੇ ਤੇ ਜਵਾਨ ਵੀ ਵਿੰਨ ਦਿੱਤੇ।
ਛੁਟਿਓ ਸ਼ਰੋਣ ਬ੍ਰਿੰਦੰ ਸੋ ਧਾਰਾ ਚਲਾਈ।
ਖੂਨ ਦੀਆਂ ਤੀਰੀਆਂ ਵਗਦੀਆਂ ਹਨ। ਗੁਰੂ ਸਾਹਿਬ ਜੀ ਮਹਾਰਾਜ ਸੱਚੇ ਜਿਹੜੇ ਥੱਲੇ ਘੋੜਾ ਉਹਨੂੰ ਵੀ ਤੀਰ ਵੱਜੇ ਹਨ।
ਸੋਹੇਲਾ ਪਿਖਿਓ ਘਾਵ ਲਾਗੇ ਕਨੇਰੇ।
ਮਹਾਰਾਜ ਦੇ ਥੱਲੇ ਸੁਹੇਲਾ ਘੋੜਾ ਸੀ ਜਿਹੜਾ ਬਿਧੀ ਚੰਦ ਜੀ ਲੈ ਕੇ ਆਏ ਸੀ, ਉਸ ਘੋੜੇ ਨੂੰ ਵੀ ਬੜੇ ਜ਼ਖਮ ਗਏ ਨੇ।
ਹਿਰਦੇ ਰੋਸ ਜਾਗਿਓ ਗੁਰੂ ਕੇ ਬਡੇਰੇ।
ਜਦੋਂ ਗੁਰੂ ਸਾਹਿਬ ਦੇ ਘੋੜੇ ਨੂੰ ਤੀਰ ਵੱਜਿਆ ਤੇ ਮਹਾਰਾਜ ਨੂੰ ਵੀਰ ਰਸ ਜਾਗ ਉੱਠਿਆ।
ਜਿਨੋ ਅਗਰ ਚੋਰੇ ਖਤੰਗੰ ਨਿਕਾਸੇ।
ਮਹਾਰਾਜ ਨੇ ਆਪਣੇ ਭੱਥੇ ਵਿੱਚੋਂ ਚਾਰ ਚਾਰ ਉਂਗਲ ਚੌੜੇ ਤਿੱਖੇ ਖੱਪਰੇ ਤੀਰ ਕੱਢਣੇ ਸ਼ੁਰੂ ਕੀਤੇ ਹਨ
ਕੋਦੰਡੰ ਸੰਧਾਨੇ ਬਿਖੇ ਸੇ ਪ੍ਰਕਾਸ਼ੇ।
ਔਰ ਆਪਣੇ ਕਮਾਨ ਵਿੱਚ ਚਾੜ੍ਹ ਕੇ ਕੰਨਾਂ ਦਾ ਹੀ ਖਿੱਚੇ ਹਨ।
ਕਰਿਓ ਜੋਰ ਘੋਰੰ ਲੱਗਿਓ ਕਾਨ ਹਾਥੰ।
ਔਰ ਮਹਾਰਾਜ ਇੰਨਾ ਜ਼ੋਰ ਦੇ ਨਾਲ ਖਿੱਚ ਕੇ ਆਪਣੇ ਕੰਨ ਤਾਈਂ ਤੀਰ ਨੂੰ ਲਾ ਲਿਆ। ਜਦੋਂ ਲੱਲਾ ਬੇਗ ਨੇ ਤੀਰ ਮਾਰਿਆ ਨਾ ਗੁਰੂ ਸਾਹਿਬ ਦੇ ਘੋੜੇ ਨੂੰ, ਤੇ ਮਹਾਰਾਜ ਦਾ ਘੋੜਾ ਤੇ ਜ਼ਖਮੀ ਹੋ ਗਿਆ, ਪਰ ਗੁਰੂ ਸਾਹਿਬ ਨੇ ਜਿਹੜਾ ਤੀਰ ਛੱਡਿਆ
ਲਲਾ ਬੇਗ ਸੋਹੇ ਤਜੋ ਬੇਗ ਸਾਥੰ।
ਉਹ ਲੱਲਾ ਬੇਗ ਵੱਲ ਸ਼ੂਕਦਾ ਗਿਆ ਜਿਵੇਂ ਫਨੀਅਰ ਨਾਗ ਜਾਂਦਾ ਹੈ।
ਚਲਿਓ ਕ੍ਰੋਧ ਤੇ ਸ਼ੂਕ ਬਾਨੰ ਮਹਾਨਾ।
ਕ੍ਰੋਧ ਨਾਲ ਮਾਰਿਆ ਗੁਰੂ ਸਾਹਿਬ ਨੇ ਤੀਰ, ਸ਼ੂਕਦਾ ਸ਼ੁਕਾਟੇ ਪਾਉਂਦਾ ਗਿਆ ਹੈ।
ਉਡਿਓ ਪੰਖ ਧਾਰੇ ਫਨੀ ਕੇ ਸਮਾਨਾ।
ਏਦਾਂ ਸਮਝ ਲਓ ਵੀ ਫਨੀਅਰ ਨਾਗ ਨੂੰ ਖੰਭ ਲੱਗ ਗਏ ਹੋਣ। ਫਨੀਅਰ ਨਾਗ ਦਾ ਫਣ ਚੌੜਾ ਹੁੰਦਾ, ਤੀਰ ਦਾ ਫਲ ਚੌੜਾ ਹੈ, ਤੇ ਪਿੱਛੇ ਖੰਭ ਲੱਗੇ ਨੇ, ਮਾਨੋ ਸੱਪ ਨੂੰ ਖੰਭ ਲੱਗੇ ਹਨ, ਉੱਡਦਾ ਜਾ ਰਿਹਾ ਹੈ। ਹਾਂਜੀ,
ਲਗਿਓ ਭਲ ਮੈਂ ਤਾਤ ਕਾਲੰ ਪ੍ਰਵੇਸ਼ਾ।
ਕਹਿੰਦੇ ਜਾ ਕੇ ਲੱਲਾ ਬੇਗ ਦੇ ਘੋੜੇ ਦੇ ਮੱਥੇ 'ਚ ਵੱਜਾ ਹੈ ਤੇ ਪਾਰ ਲੰਘਿਆ ਹੈ।
ਲਲਾ ਬੇਗ ਘੋਰਾ ਬਲੀ ਜੋ ਵਿਸ਼ੇਸ਼ਾ।
ਕਹਿੰਦਾ ਜੋ ਲੱਲਾ ਬੇਗ ਦਾ ਬੜਾ ਬਲੀ ਘੋੜਾ ਸੀ, ਉਹਦੇ ਮੱਥੇ 'ਚ ਤੀਰ ਵੱਜਿਆ ਗੁਰੂ ਛੇਵੇਂ ਪਾਤਸ਼ਾਹ ਦਾ।
ਘਨੋ ਦੀਨ ਮੋਲੰ ਚਲਾਕੰ ਬਡੇਰਾ।
ਬੜਾ ਕੀਮਤੀ ਘੋੜਾ ਸੀ ਲੱਲਾ ਬੇਗ ਦੇ ਥੱਲੇ ਸੁਰਖੇ ਰੰਗ ਦਾ, ਬੜਾ ਚਲਾਕ ਘੋੜਾ ਸੀ, ਬੜਾ ਬਲੀ ਘੋੜਾ ਸੀ, ਮਹਿੰਗੀ ਚੰਗੀ ਨਸਲ ਦਾ ਘੋੜਾ ਸੀ।
ਪਿਛਾਰੀ ਨੇ ਕਾਸਿਓ ਪਰਿਓ ਪਾਰ ਫੇਰਾ।
ਇਧਰੋਂ ਤੀਰ ਮਾਰ ਕੇ ਪਿੱਛਾਂ ਨੂੰ ਕੱਢ ਦਿੱਤਾ ਤੇ ਘੋੜਾ ਪਾਰ ਬੋਲਿਆ।
ਗੜਿਓ ਜਾਏ ਭੂਮੈ ਸਲੋਹੂ ਸੁਰੰਗਾ।
ਕਹਿੰਦੇ ਤੀਰ ਲਹੂ ਦੇ ਨਾਲ ਲਿਬੜਿਆ, ਧਰਤੀ 'ਚ ਜਾ ਧਸਿਆ।
ਗਿਰਿਓ ਸ਼ੀਘਰ ਘੋਰਾ ਸਜੈ ਜ਼ੀਨ ਚੰਗਾ।
ਆ ਘੋੜਾ ਕਾਠੀ ਨਾਲ ਸਜਿਆ ਸਜਿਆ ਧਰਤੀ ਤੇ ਡਿੱਗਾ ਹੈ।
ਲਲਾ ਬੇਗ ਨੇ ਬੇਗ ਤੇ ਤਿਆਗ ਦੀਨਾ।
ਲੱਲਾ ਬੇਗ ਨੇ ਵੇਖਿਆ ਵੀ ਮੇਰਾ ਘੋੜਾ ਗਿਆ, ਉਹਨੇ ਉਹ ਘੋੜੇ ਨੂੰ ਡਿੱਗਦਿਆਂ ਡਿੱਗਦਿਆਂ ਉੱਤੋਂ ਛਾਲ ਮਾਰ ਦਿੱਤੀ, ਤਿਆਗ ਦਿੱਤਾ, ਘੋੜਾ ਛੱਡ ਦਿੱਤਾ।
ਮਹਾ ਕ੍ਰੋਧ ਤੇ ਤੀਰ ਤਿਆਗੇ ਪ੍ਰਬੀਨਾ।
ਤੇ ਉਹਨੇ ਵੀ ਗੁੱਸੇ ਨਾਲ ਗੁਰੂ ਸਾਹਿਬ ਵੱਲ ਨੂੰ ਤੀਰ ਚਲਾਣੇ ਸ਼ੁਰੂ ਕਰ ਦਿੱਤੇ।
ਸੁਹੇਲਾ ਅਮੋਲਾ ਤਕੈ ਤਾਹੇ ਮਾਰੈ।
ਗੁਰੂ ਸਾਹਿਬ ਦਾ ਸੁਹੇਲਾ ਘੋੜਾ, ਉਹਨੂੰ ਮਾਰਨ ਲਈ ਉਹ ਤੀਰ ਚਲਾਉਂਦਾ ਹੈ ਲੱਲਾ ਬੇਗ।
ਦਇਓ ਬੀਦ ਆਗੋ ਸ਼ਤਾਬੀ ਪ੍ਰਹਾਰੈ।
ਉਹਨੇ ਮਹਾਰਾਜ ਦੇ ਘੋੜੇ ਦੀ ਛਾਤੀ 'ਚ ਤੀਰ ਮਾਰਿਆ, ਘੋੜਾ ਵਿੰਨਿਆ ਗਿਆ।
ਹਿਰਦੇ ਭਲ ਮੈਂ ਤੀਰ ਲਾਗੇ ਘਨੇਰੇ।
ਸੁਹੇਲੇ ਘੋੜੇ ਦੇ ਮੱਥੇ 'ਚ ਵੀ ਤੀਰ ਵੱਜਿਆ ਤੇ ਛਾਤੀ 'ਚ ਵੀ ਤੀਰ ਵੱਜਿਆ।
ਗਿਰਿਓ ਜੰਗ ਖੇਤੰ ਹਤਿਓ ਤਾਹੇ ਬੇਰੇ।
ਛੇਵੇਂ ਪਾਤਸ਼ਾਹ ਦਾ ਘੋੜਾ ਸ਼ਹੀਦੀ ਪਾ ਗਿਆ ਮੈਦਾਨੇ ਜੰਗ 'ਚ।
ਬੜੇ ਭਾਗ ਜਾਂ ਕੇ ਗੁਰੂ ਅੰਗ ਸੰਗੇ।
ਕਵੀ ਜੀ ਲਿਖਦੇ ਇਸ ਘੋੜੇ ਦੇ ਵੱਡੇ ਭਾਗ ਨੇ ਵੀ ਦੀਨ ਦੁਨੀਆ ਦੇ ਮਾਲਕ ਸੱਚੇ ਪਾਤਸ਼ਾਹ ਨੂੰ ਸਵਾਰੀ ਦਿੰਦਾ ਹੋਇਆ ਸ਼ਹੀਦੀ ਪਾ ਗਿਆ ਹੈ।
ਮਿਲੇ ਸੋ ਰਹੇ ਪ੍ਰਾਨ ਤਿਆਗੇ ਤੋਰੰਗੇ।
ਔਰ ਗੁਰੂ ਸਾਹਿਬ ਦੇ ਨਾਲ ਹੀ ਗੁਰੂ ਸਾਹਿਬ ਦੀ ਸੇਵਾ ਵਿੱਚ ਗੁਰੂ ਸਾਹਿਬ ਦੇ ਦਰਸ਼ਨ ਕਰਦਿਆਂ ਉਹਨਾਂ ਦੀ ਸਵਾਰੀ ਬਣ ਕੇ ਸ਼ਹੀਦੀ ਪਾਈ ਹੈ।
ਗਇਓ ਦੇਵ ਲੋਕੰ ਤਜੇ ਸ਼ੋਕ ਮੋਹੰ।
ਇਹ ਘੋੜਾ ਦੇਵਲੋਕ ਨੂੰ ਸੱਚਖੰਡ ਨੂੰ ਗਿਆ, ਇਹਦਾ ਜਨਮ ਮਰਨ ਕੱਟਿਆ ਗਿਆ ਹੈ।
ਨਹੀਂ ਫੇਰ ਫੇਰੀ ਜਗੰ ਬੀਚ ਹੋਹੰ।
ਮੁੜ ਕੇ ਇਹਦਾ ਸੰਸਾਰ ਤੇ ਫੇਰਾ ਨਹੀਂ ਪਵੇਗਾ, ਜਨਮ ਮਰਨ ਨਹੀਂ ਹੋਵੇਗਾ।
ਬਿਧੀ ਚੰਦ ਸ਼ੀਘਰੰ ਕਹਿਓ ਹੋਹਿ ਨੇਰੇ।
ਬਾਬਾ ਬਿਧੀ ਚੰਦ ਸਾਹਿਬ ਜੀ ਕੋਲ ਹੋ ਕੇ ਕਹਿਣ ਲੱਗੇ,
ਚੜੋ ਔਰ ਘੋਰੇ ਪ੍ਰਭੂ ਯਾਹੇ ਬੇਰੇ।
ਲਓ ਮਹਾਰਾਜਾ ਮੇਰੇ ਵਾਲਾ ਘੋੜਾ ਲੈ ਲਓ ਜਾਂ ਹੋਰ ਘੋੜਾ ਮੰਗਾ ਲਈਏ, ਜੇ ਤੇ ਆਪ ਜੀ ਸਵਾਰ ਹੋ ਜਾਓ।
ਗੁਰੂ ਧਰਮ ਜੁਧੰ ਵਿਚਾਰਿਓ ਉਚਾਰੇ।
ਮਹਾਰਾਜ ਧਰਮ ਯੁੱਧ ਨੂੰ ਵਿਚਾਰ ਕੇ ਬੋਲੇ।
ਖਰੋ ਅਗਰ ਬੈਰੀ ਹਯੰ ਤਾਹੇ ਮਾਰੇ।
ਮਹਾਰਾਜ ਕਹਿੰਦੇ ਨਹੀਂ ਬਿਧੀ ਚੰਦ, ਜਿਹਦੇ ਨਾਲ ਸਾਡੇ ਦੋ ਹੱਥ ਹੋਣੇ ਨੇ ਉਹਦਾ ਘੋੜਾ ਵੀ ਮਰ ਚੁੱਕਾ ਹੈ, ਉਹ ਵੀ ਮੈਦਾਨੇ ਜੰਗ 'ਚ ਪੈਦਲ ਹੀ ਹੈ, ਤੇ ਹੁਣ ਜੇ ਅਸੀਂ ਘੋੜੇ ਤੇ ਮਾਰਦੇ ਹਾਂ ਤੇ ਸਾਡੇ ਵੱਲੋਂ ਜ਼ਿਆਦਤੀ ਹੋਵੇਗੀ, ਇਹ ਨਹੀਂ ਅਸੀਂ ਕਰਨੀ ਚਾਹੁੰਦੇ।
ਨਹੀਂ ਔਰ ਲੀਨੋ ਪ੍ਰਿਥੀ ਬੀਚ ਠਾ।
ਅੱਜ ਨੇ ਦੂਜਾ ਘੋੜਾ ਨਹੀਂ ਲਿਆ ਸਵਾਰੀ ਲਈ, ਮੈਦਾਨੇ ਜੰਗ 'ਚ ਪੈਦਲ ਹੀ ਲੜਨ ਦਾ ਇਰਾਦਾ ਕਰ ਲਿਆ ਹੈ।
ਅਹਿ ਸਮੁਖੰ ਜੰਗ ਕੋ ਚਾਵ ਬਾਡੋ।
ਸਾਹਮਣੇ ਲੱਲਾ ਬੇਗ ਵੀ ਪੈਦਲ ਨਾਲ ਅੱਗੇ ਵਧ ਰਿਹਾ ਹੈ।
ਤਥਾ ਜਾਨ ਮੋਹੀ ਅਰੂੜੈ ਨ ਘੋਰੈ।
ਮਹਾਰਾਜ ਕਹਿੰਦੇ ਜਿਵੇਂ ਉਹ ਪੈਦਲ ਆ ਰਿਹਾ, ਅਸੀਂ ਵੀ ਪੈਦਲ ਜਾਵਾਂਗੇ, ਉਹਦੇ ਨਾਲ ਦੋ ਕਰਾਂਗੇ।
ਅਬੈ ਜਗ ਖੰਗੰ ਕਰੈ ਭਿਰ ਘੋਰੈ।
ਬਿਧੀ ਚੰਦ ਸਾਡੀ ਹੁਣ ਢਾਲ ਤਲਵਾਰ ਦੀ ਉਹਦੇ ਨਾਲ ਜੰਗ ਹੋਵੇਗੀ।
ਕਹਿਓ ਬਾਕ ਸੋ ਭਏ ਫੇਰ ਸੋ ਹੈ।
ਏਦਾਂ ਕਹਿ ਕੇ ਮਹਾਰਾਜ ਲੱਲਾ ਬੇਗ ਦੇ ਸਾਹਮਣੇ ਜਾ ਗੱਜੇ।
ਕਰਾ ਚੋਲ ਐਂਚਿਓ ਕਰੀ ਬੰਕ ਭਉ ਹੈ।
ਔਰ ਮਹਾਰਾਜ ਨੇ ਆਪਣੇ ਭਰਵੱਟੇ ਜਿਹੜੇ ਤਿੱਖੇ ਕਰ ਲਏ, ਅੱਖਾਂ ਦੇ ਵਿੱਚ ਮਹਾਰਾਜ ਨੇ ਲਾਲੀ ਲਿਆ ਕੇ ਮਿਆਨ ਚੋਂ ਤੇਗ ਖਿੱਚ ਲਈ।
ਲਲਾ ਬੇਗ ਕੇ ਅਗਰ ਆਇਓ ਪਠਾਨਾ।
ਔਰ ਮਹਾਰਾਜ ਸੱਚੇ ਪਾਤਸ਼ਾਹ ਜਦੋਂ ਅਗਾਂਹ ਨੂੰ ਵਧੇ ਤੇ ਲੱਲਾ ਬੇਗ ਦਾ ਇੱਕ ਸਾਥੀ ਪਠਾਨ ਅੱਗੇ ਆ ਗਿਆ
ਮਹਾਕੋਪ ਤੇ ਸੰਗਤਾ ਕੇ ਬਖਾਨਾ।
ਤੇ ਬੜੇ ਵੀਰ ਰਸ ਵਿੱਚ ਆ ਕੇ ਮਹਾਰਾਜ ਬੋਲੇ।
ਗੁਰੂ ਔਰ ਮੋਰੇ ਨਾ ਬੀਚੰ ਪਰੀਜੈ।
ਤੇ ਲੱਲਾ ਬੇਗ ਵੀ ਕਹਿਣ ਲੱਗਾ ਆਪਣੇ ਪਠਾਨ ਨੂੰ, ਕਹਿੰਦਾ ਵੀ ਤੂੰ ਪਿੱਛੇ ਹਟ ਜਾ, ਹੁਣ ਗੁਰੂ ਦਾ ਤੇ ਮੇਰਾ ਮੁਕਾਬਲਾ ਹੋਣਾ, ਤੂੰ ਵਿੱਚ ਨਾ ਆਵੀਂ,
ਟਰੋ ਆਨ ਥਾਨੰ ਮਰੀਜੈ ਕੇ ਜੀਜੈ।
ਤੂੰ ਕਿਸੇ ਹੋਰ ਥਾਂ ਚਲਾ ਜਾ, ਲੜ ਭਾਵੇਂ ਮਰ, ਪਰ ਮੇਰੇ ਸ਼ਿਕਾਰ ਨੂੰ ਨਾ ਵੇਖ। ਗੁਰੂ ਹਰਗੋਬਿੰਦ ਹੁਣ ਮੇਰਾ ਸ਼ਿਕਾਰ ਹੈ, ਮੈਂ ਗੁਰੂ ਨੂੰ ਮਾਰਾਂਗਾ, ਆਪਣੇ ਭਰਾਵਾਂ ਦਾ, ਆਪਣੇ ਭਾਣਜਿਆਂ ਦਾ, ਆਪਣੇ ਪੁੱਤਰਾਂ ਦਾ ਬਦਲਾ ਲਵਾਂਗਾ।
ਇਨੋ ਸੰਗ ਜੰਗੰ ਕਰੋ ਆਪ ਆਛਾ।
ਮੈਂ ਇਹਨਾਂ ਨਾਲ ਆਪ ਯੁੱਧ ਕਰਾਂਗਾ,
ਮਰੋਂ ਕੈ ਸੰਘਾਰੋ ਨਹੀਂ ਆਨ ਬਾਂਛਾ।
ਜਾਂ ਇਹਨਾਂ ਦੇ ਹੱਥੋਂ ਮਰਾਂਗਾ ਜਾਂ ਇਹਨਾਂ ਨੂੰ ਮਾਰਾਂਗਾ, ਹੋਰ ਮੈਂ ਕੁਛ ਨਹੀਂ ਕਰਾਂਗਾ।
ਕਿਦੋਂ ਸ਼ਾਹੋ ਕੇ ਬਾਜ ਲੈ ਕੇ ਚਲੈਂਗੇ।
ਜਾਂ ਤੇ ਬਾਦਸ਼ਾਹ ਦੇ ਘੋੜੇ ਵਾਪਸ ਲੈ ਕੇ ਚੱਲਾਂਗੇ
ਕਿਦੋਂ ਪ੍ਰਾਨ ਦੈ ਸੰਗ ਧੂਲੀ ਮਿਲੈਂਗੇ।
ਜਾਂ ਆਪਣੇ ਪ੍ਰਾਣ ਦੇ ਦਿਆਂਗੇ।
ਖਰੋ ਦੂਰ ਹੋਇ ਕੈ ਤਮਾਸ਼ੋ ਪਖੀਜੈ।
ਪਠਾਣ ਨੂੰ ਕਹਿ ਤਾ ਤੂੰ ਪਿਛਾਂ ਹਟ ਜਾ ਤੇ ਤਮਾਸ਼ਾ ਵੇਖ ਮੇਰੀ ਤੇਗ ਦਾ,
ਕਿਦੋਂ ਔਰ ਜੋਧ ਹਨ ਸੋ ਜੁਧ ਕੀਜੈ।
ਜਾਂ ਕਿਸੇ ਹੋਰ ਸਿੱਖ ਨਾਲ ਯੁੱਧ ਕਰ ਲੈ।
ਇਸੀ ਰੀਤ ਸਾਰੇ ਗੁਰੂ ਜੀ ਹਟਾ।
ਨੇ ਵੀ ਆਪਣੇ ਸਿੱਖਾਂ ਨੂੰ ਕਹਿ ਤਾ ਵੀ ਤੁਸੀਂ ਵੀ ਪਿੱਛੇ ਹਟ ਜਾਓ।
ਸਾਡਾ ਤੇ ਲਲਾ ਬੇਗ ਦਾ ਹੀ ਮੁਕਾਬਲਾ ਹੋਣਾ ਹੁਣ, ਹੋਰ ਕੋਈ ਇਹਦੇ ਤੇ ਵਾਰ ਨਾ ਕਰੇ, ਹੋਰ ਕੋਈ ਇਹਨੂੰ ਗੋਲੀ ਨਾਲ, ਤੀਰ ਨਾਲ, ਤਲਵਾਰ ਨਾਲ ਨਾ ਮਾਰੇ, ਅਸੀਂ ਆਪ ਹੀ ਨਜਿੱਠਾਂਗੇ।
ਮਚਿਓ ਦੁੰਦ ਜੁਦੰ ਕਿਰਪਾਨ।
ਤੋ ਇਸ ਤਰ੍ਹਾਂ ਹੁਣ ਦੋਵਾਂ ਦਾ, ਗੁਰੂ ਹਰਗੋਬਿੰਦ ਸਾਹਿਬ ਦਾ ਤੇ ਲਲਾ ਬੇਗ ਦਾ ਦੋਵਾਂ ਮੱਚ ਗਿਆ।
ਕਬੈ ਨੇਰ ਢੂਕੈ ਕਬੈ ਦੂਰ ਹੋਵੈ।
ਢਾਲਾਂ ਤਲਵਾਰਾਂ ਸੂਰਮਿਆਂ ਨੇ ਫੜ ਲਈ, ਇੱਕ ਪਾਸੇ ਛੇਵੇਂ ਪਾਤਸ਼ਾਹ ਨੇ, ਇੱਕ ਪਾਸੇ ਕਾਬਲ ਦਾ ਸੂਬੇਦਾਰ ਲਲਾ ਬੇਗ ਹੈ। ਉਹ ਵੀ ਬੜਾ ਸੂਰਮਾ, ਬੜਾ ਜਵਾਨ ਜੰਗੀ ਯੋਧਾ ਹੈ ਤੇ ਗੁਰੂ ਸਾਹਿਬ ਦੇ ਸਾਹਮਣੇ ਪੈਂਤੜੇ ਲੈਣ ਲੱਗਾ ਹੈ।
ਦੁਹੂ ਵੀਰ ਬਾਂਕੇ ਹਤੈ ਘਾਤ ਜੋਵੈ।
ਦੋਵੇਂ ਵੀਰ ਬਾਂਕੇ ਯੋਧੇ ਫੌਜਾਂ ਦੇ ਸਿਪਾਹ ਸਲਾਰ ਆਹਮਣੇ ਸਾਹਮਣੇ ਆ ਗਏ ਨੇ।
ਦੁਹੂ ਕੀਰਤੀ ਚਾਹੇ ਚੌਪੇ ਜੁਝਾਰੇ।
ਦੋਵਾਂ ਦੀ ਕੀਰਤੀ ਸਾਰੇ ਪਾਸੇ ਜਾ ਪਸਰੀ ਹੋਈ ਹੈ। ਗੁਰੂ ਹਰਗੋਬਿੰਦ ਸਾਹਿਬ ਨੂੰ ਤਾਂ ਸਾਰੀ ਸ੍ਰਿਸ਼ਟੀ ਪੂਜਦੀ ਹੈ ਤੇ ਉਹ ਵੀ ਕਾਬਲ ਦਾ ਸੂਬੇਦਾਰ ਜਿੱਤ ਚਾਹੁੰਦਾ ਹੈ।
ਦੁਹੂ ਸੈਨ ਕੇ ਸੂਰ ਸੁਆਮੀ ਉਦਾਰੇ।
ਇਹ ਸੂਰਮਿਆਂ ਦੀ ਫੌਜ ਦੇ ਦੋਵੇਂ ਹੀ ਮਾਲਕ ਹਨ। ਇੱਕ ਸਿੱਖਾਂ ਦੀ ਫੌਜ ਦੇ ਮਾਲਕ ਛੇਵੇਂ ਪਾਤਸ਼ਾਹ ਨੇ, ਉਧਰ ਤੁਰਕਾਂ ਮੁਗਲਾਂ ਦੀ ਫੌਜ ਦਾ ਮਾਲਕ ਲਲਾ ਬੇਗ ਹੈ।
ਵਿਜੈ ਬਾਂਛ ਦੋ ਰਸੰ ਵੀਰ ਭੀਨੇ।
ਔਰ ਵੀਰ ਰਸ ਵਿੱਚ ਦੋਵੇਂ ਹੀ ਆਏ ਹੋਏ ਨੇ ਤੇ ਦੋਵੇਂ ਹੀ ਜਿੱਤ ਚਾਹੁੰਦੇ ਨੇ।
ਦੁਹੂ ਸ਼ਸਤਰ ਵਿਦਿਆ ਕਮਾਈ ਪ੍ਰਬੀਨੇ।
ਦੋਵਾਂ ਨੇ ਬੜੀ ਸ਼ਸਤਰ ਵਿੱਦਿਆ ਕਮਾਈ ਹੈ। ਗੁਰੂ ਹਰਗੋਬਿੰਦ ਸਾਹਿਬ ਜੀ ਬਾਬਾ ਬੁੱਢਾ ਜੀ ਕੋਲੋਂ ਸ਼ਸਤਰ ਵਿੱਦਿਆ ਸਿੱਖੇ ਨੇ ਤੇ ਉਧਰੋਂ ਸਾਧ ਸੰਗਤ ਜੀ ਉਹ ਲਲਾ ਬੇਗ ਵੀ ਬੜੇ ਬੜੇ ਚੰਗੇ ਖਾਨਾ ਪਠਾਣਾ ਮੁਗਲਾਂ ਕੋਲੋਂ, ਉਸਤਾਦਾਂ ਕੋਲੋਂ ਵਿੱਦਿਆ ਸਿੱਖਿਆ।
ਦੂ ਜੁਧ ਜੈਤਾ ਘਨੇ ਜੰਗ ਕੀਨੇ।
ਦੋਵੇਂ ਹੀ ਯੁੱਧ ਦੇ ਜੇਤੂ ਹਨ, ਬੜੇ ਬੜੇ ਜੰਗ ਜਿੱਤੇ ਹਨ।
ਹਯੰ ਹੀਨ ਦੋਨੋਂ ਰਣੰ ਧਰਮ ਚੀਨੇ।
ਆ ਦੋਵਾਂ ਦੇ ਘੋੜੇ ਮਰ ਚੁੱਕੇ ਹਨ ਤੇ ਦੋਵੇਂ ਪੈਦਲ ਹੀ ਹਨ।
ਦੂ ਦਾਵ ਤਾਂ ਕੈ ਅਰੈ ਆਪ ਮਾਹੀ।
ਤੇ ਦੋਵੇਂ ਹੀ ਆਹਮਣੇ ਸਾਹਮਣੇ ਖੜੇ ਇੱਕ ਦੂਜੇ ਤੇ ਵਾਰ ਕਰਨ ਲਈ ਦਾਅ ਤੱਕਦੇ ਨੇ।
ਮਨੋ ਸ਼ੇਰ ਦੋਨੋਂ ਮਿਟੈ ਪਾਏ ਨਾਹੀ।
ਕਵੀ ਜੀ ਕਹਿੰਦੇ ਮਾਨੋ ਦੋਵੇਂ ਹੀ ਬੱਬਰ ਸ਼ੇਰ ਆਹਮਣੇ ਸਾਹਮਣੇ ਆ ਗਏ ਨੇ।
ਰੁਪੇ ਵੀਰ ਦੋਨੋਂ ਗਜੰ ਰਾਜ ਭਾਰੇ।
ਕਹਿੰਦੇ ਦੋਵੇਂ ਮਾਨੋ ਮਸਤ ਹਾਥੀ ਹਨ, ਬੜੇ ਬੜੇ ਵੱਡੇ ਡਰੀਲ ਡੋਲ ਵਾਲੇ ਹਨ।
ਵੱਡੇ ਦੰਤ ਧਾਰੀ ਮਹਾ ਛੋਭ ਵਾਰੇ।
ਜਿਵੇਂ ਬੜੇ ਵੱਡੇ ਦੰਦਾਂ ਵਾਲੇ ਹਾਥੀ ਆਪਸ 'ਚ ਭਿੜ ਪੈਂਦੇ ਹਨ।
ਦੁਹੂ ਢਾਲ ਢੋਈ ਢਕਾ ਢੂਕ ਕੀਨੀ।
ਦੋਵਾਂ ਦੇ ਹੱਥਾਂ 'ਚ ਢਾਲਾਂ ਨੇ ਤੇ ਇੱਕ ਦੂਜੀ ਦੇ ਨੇੜੇ ਢੁਕੇ ਨੇ।
ਦੁਹੂ ਖੱਗ ਧਾਰੀ ਮਤੀ ਕੋਪ ਭੀਨੀ।
ਦੋਵਾਂ ਦੀ ਮਤੀ ਜਿਹੜੀ ਹੈ ਕ੍ਰੋਧ ਵਿੱਚ, ਗੁੱਸੇ ਵਿੱਚ, ਵੀਰ ਰਸ ਵਿੱਚ ਭਿੱਜੀ ਹੋਈ ਹੈ ਤੇ ਦੋਵਾਂ ਦੇ ਹੱਥ ਢਾਲਾਂ ਤਲਵਾਰਾਂ ਨੇ।
ਲਲਾ ਬੇਗ ਧਾਇਓ ਕਰਾ ਚੋਲ ਮਾਰਾ।
ਲਲਾ ਬੇਗ ਬੜੀ ਫੁਰਤੀ ਨਾਲ ਚੀਤੇ ਦੀ ਤਰ੍ਹਾਂ ਉੱਡ ਕੇ ਆਇਆ ਤੇ ਗੁਰੂ ਸਾਹਿਬ ਤੇ ਤੇਗ ਦਾ ਵਾਰ ਕੀਤਾ।
ਗੁਰੂ ਢਾਲ ਪੈ ਲੀਨ ਓਜੰ ਸੰਭਾਰਾ।
ਮਹਾਰਾਜ ਨੇ ਲਲਾ ਬੇਗ ਦਾ ਭਰਵਾਂ ਵਾਰ ਆਪਣੀ ਢਾਲ ਤੇ ਰੋਕ ਲਿਆ।
ਕਹਿਓ ਵਾਰ ਔਰੰ ਕਰੋ ਘਾਤ ਪੈ ਕੇ।
ਤੇ ਸਤਿਗੁਰੂ ਗਰਜ ਕੇ ਬੋਲੇ, ਲਲਾ ਬੇਗ ਇੱਕ ਵਾਰ ਹੋਰ ਕਰ,
ਪਿਛਾਰੀ ਬਿਸੂਰੈ ਗਿਰੈ ਮ੍ਰਿਤ ਹੋਇ ਕੈ।
ਕਿਤੇ ਇਹ ਨਾ ਹੋਵੇ ਤੇਰੇ ਮਨ ਦੀ ਮਨ ਵਿੱਚ ਹੀ ਰਹਿ ਜਾਵੇ, ਪਿੱਛੋਂ ਝੂਰਦਾ ਨਾ ਰਹਿ ਜਾਵੇਂ।
ਦਲੇਰੀ ਗੁਰੂ ਕੀ ਮਹਾਨੀ ਪਛਾਨੀ।
ਲਲਾ ਬੇਗ ਨੇ ਵੇਖਿਆ ਵੀ ਗੁਰੂ ਹਰਗੋਬਿੰਦ ਸਾਹਿਬ ਬੜਾ ਦਲੇਰ ਹੈ। ਦਲੇਰ ਬੰਦਾ ਹੀ ਕਹਿ ਸਕਦਾ ਵੀ ਦੂਜਾ ਵਾਰ ਕਰ ਲੈ, ਨਹੀਂ ਕੌਣ ਮੌਕਾ ਦਿੰਦਾ ਦੁਸ਼ਮਣ ਨੂੰ।
ਹਾਂਜੀ।
ਕਰੈ ਵਾਰ ਤੇ ਵਾਰ ਕੋ ਖਗ ਪਾਨੀ।
ਕਹਿੰਦੇ ਲਲਾ ਬੇਗ ਫਿਰ ਦੂਜੇ ਵਾਰ ਕਰਨ ਲੱਗਾ।
ਪੁਨੰ ਸ਼ੀਘਰ ਸਾਥੰ ਕਰਿਓ ਨੇਰ ਆਇਓ।
ਫੇਰ ਬੜੀ ਫੁਰਤੀ ਨਾਲ ਦਾਤ ਕਾ ਕੇ ਆਇਆ, ਉੱਡਦਾ ਹੋਇਆ, ਜਿਵੇਂ ਬਿਜਲੀ ਹੁੰਦੀ ਏਦਾਂ ਫੁਰਤੀ ਹੁੰਦੀ ਹੈ ਯੋਧਿਆਂ ਵਿੱਚ। ਹਾਂਜੀ।
ਚਹਿਓ ਮਾਰ ਬੇਹਾਥ ਊਚੋ ਉਠਾਇਓ।
ਔਰ ਉਹਨੇ ਵਾਰ ਉੱਪਰੋਂ ਲਿਆ ਕੇ ਕਰਨ ਵਾਸਤੇ
ਕਰੀ ਢਲ ਸੋਹੈ ਨਿਰਭੈ ਹੋਏ ਆਗੇ।
ਮਹਾਰਾਜ ਸੱਚੇ ਪਾਤਸ਼ਾਹ ਨੇ ਉੱਤੋਂ ਦੀ ਵਾਰ ਕੀਤਾ ਸਿਰ ਤੇ, ਤੇ ਮਹਾਰਾਜ ਨੇ ਢਾਲ ਅੱਗੇ ਕਰ ਦਿੱਤੀ।
ਗੁਰੂ ਜੀ ਚਲਾਇਓ ਹਿਰਦੈ ਕੋਪ ਜਾਗੇ।
ਤੇ ਮਹਾਰਾਜ ਸੱਚੇ ਪਾਤਸ਼ਾਹ ਵੀਰ ਰਸ ਵਿੱਚ ਆ ਕੇ ਵਾਰ ਕੀਤਾ।
ਲਲਾ ਬੇਗ ਨੇ ਆਪ ਨਾਹੀ ਪ੍ਰਹਾਰਿਓ।
ਤੇ ਲਲਾ ਬੇਗ ਨੇ ਆਪ ਨਹੀਂ ਵਾਰ ਕੀਤਾ।
ਗੁਰੂ ਵਾਰ ਤੇ ਅੰਗ ਸਾਰੋ ਉਬਾਰਿਓ।
ਤੇ ਗੁਰੂ ਦੇ ਵਾਰ ਤੋਂ ਸਾਰੇ ਅੰਗ ਉਬਾਰ ਲਏ।
ਕਰੀ ਛਾਲ ਸ਼ੀਘਰੈ ਇਤੈ ਊਤ ਹੋਇਓ।
ਔਰ ਛਾਲ ਮਾਰ ਕੇ ਇੱਧਰ ਉੱਧਰ ਹੋ ਗਿਆ।
ਪਹੁੰਚੇ ਗੁਰੂ ਜੀ ਗਇਓ ਦੂਰ ਜੋਇਓ।
ਜਦੋਂ ਮਹਾਰਾਜ ਨੇੜੇ ਗਏ ਤੇ ਦੂਰ ਹੋ ਗਿਆ ਛਾਲ ਮਾਰ ਕੇ।
ਖਰੋ ਹੋ ਗੀਦੀ ਕਹਾਂ ਜਾਨ ਪਾਵੈ।
ਤੇ ਮਹਾਰਾਜ ਕਹਿੰਦੇ, ਉਹ ਗਿੱਦੜ ਕਿੱਥੇ ਜਾਣਾ ਹੁਣ, ਖੜਾ ਰਹੋ। ਹਾਂਜੀ।
ਦਿਜੈ ਵਾਰ ਮੇਰੋ ਕਹਾਂ ਲੋ ਬਚਾਵੈ।
ਹੁਣ ਮੇਰੀ ਵਾਰੀ ਹੈ, ਕਿੱਥੋਂ ਦਾ ਹੀ ਭੱਜ ਕੇ ਜਾਏਗਾ।
ਸੁਨੇ ਬੈਨ ਕੋਪਿਓ ਲਲਾ ਬੇਗ ਬੀਰੰ।
ਜਦੋਂ ਲਲਾ ਬੇਗ ਨੇ ਮਹਾਰਾਜ ਦੀ ਗਰਜਨਾ ਸੁਣੀ ਤੇ ਜੋਸ਼ ਵਿੱਚ ਆਇਆ,
ਫਿਰਿਓ ਫਿਰ ਐਸੇ ਹਿਰਦੇ ਧਰ ਧੀਰੰ।
ਧੀਰਜ ਧਰ ਕੇ ਖਲੋ ਗਿਆ ਮੁਕਾਬਲੇ ਲਈ।
ਭਇਓ ਸਾ ਮੋਹਿ ਜਿਉ ਬਿਖੀ ਹੋਏ ਭਾਰੋ।
ਕਹਿੰਦੇ ਜਿਵੇਂ ਫਨੀਅਰ ਨਾਗ ਗੁੱਸੇ 'ਚ ਆ ਕੇ ਕਈ ਵਾਰੀ ਅੜ ਕੇ ਵੇਰ ਕੇ ਖਲੋ ਜਾਂਦਾ, ਇਉਂ ਖਲੋ ਗਿਆ।
ਦਬੈ ਪੂਛ ਤੇ ਕਾਟ ਬੇਕੋਪ ਧਾਰੋ।
ਜਿਵੇਂ ਸੱਪ ਦੀ ਪੂਛ ਤੇ ਪੈਰ ਆ ਜਾਏ ਨਾ, ਤੇ ਫਿਰ ਇੱਕਦਮ ਡੰਗ ਮਾਰਨ ਲਈ ਤਿਆਰ ਹੋ ਜਾਂਦਾ। ਹਾਂਜੀ।
ਪ੍ਰਹਾਰੈ ਕਿਰਪਾਨੈ ਕਈ ਵਾਰ ਕੀਨੇ।
ਉਹਨੇ ਕਈ ਵਾਰ ਛੇਵੇਂ ਪਾਤਸ਼ਾਹ ਦੇ ਤੇਗ ਦੇ ਕੀਤੇ ਹਨ।
ਤਥਾ ਸ਼ੀਘਰ ਧਾਰੇ ਗੁਰੂ ਓਟ ਲੀਨੇ।
ਤੇ ਮਹਾਰਾਜ ਉਹਦੇ ਸਾਰੇ ਵਾਰ ਆਪਣੀ ਢਾਲ ਤੇ ਰੋਕਦੇ ਰਹੇ ਨੇ।
ਧਰੀ ਹਾਥ ਬਾਮੇ ਬੜੀ ਢਾਲ ਭਾਰੀ।
ਮਹਾਰਾਜ ਦੇ ਹੱਥ, ਖੱਬੇ ਹੱਥ ਵਿੱਚ ਬੜੀ ਭਾਰੀ ਢਾਲ ਸੀ, ਉਹ ਢਾਲ ਦੇ ਫੁੱਲ ਹੀ 5 ਸੇਰ ਦੇ ਸਨ।
ਦੁਤੀ ਹਾਥ ਮਾਹੇ ਕਿਰਪਾਨੰ ਸੰਭਾਰੀ।
ਤੇ ਦੂਜੇ ਹੱਥ ਵਿੱਚ ਮਹਾਰਾਜ ਦੇ ਤਲਵਾਰ ਸੀਗੀ ਫੌਲਾਦ ਦੀ।
ਤਰੇ ਵਾਰ ਤਾਕਿਓ ਪ੍ਰਹਾਰੈ ਸਮਾਨਾ।
ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਵਾਰ ਉਹਦਾ ਥੱਲੇ ਏਦਾਂ ਉਹਨੂੰ ਸ਼ੋਅ ਕੀਤਾ ਵੀ ਥੱਲੇ ਗਿੱਟੇ ਤੇ ਗੋਡੇ ਤੇ ਮਾਰਨ ਲੱਗੇ ਆ।
ਕਰੀ ਓਟ ਤਾਹੂ ਲਲਾ ਵੇਗ ਜਾਨਾ।
ਤੇ ਲਲਾ ਬੇਗ ਥੱਲਿਓਂ ਰੋਕਣ ਲੱਗਾ ਹੈ।
ਤਰੇ ਦਾਵ ਕੋ ਮੈਂ ਬਚਾਵੋ ਚਹੰਤਾ।
ਉਹਨੇ ਸੋਚਿਆ ਮੇਰੀਆਂ ਲੱਤਾਂ ਛਾਂਗਣ ਲੱਗੇ ਨੇ, ਢਾਲ ਕਰਕੇ ਥੱਲਿਓਂ ਰੋਕਣ ਲੱਗਾ ਹੈ।
ਕਰੀ ਢਾਲ ਆਗੇ ਸੋ ਪੈਰੰ ਰੁਪੰਤਾ।
ਤੇ ਪੈਰ ਅਗਾਂਹ ਵਧਾ ਕੇ ਪੈਂਤੜਾ ਲੈ ਕੇ ਜਦੋਂ ਵਾਰ ਰੋਕਣ ਲੱਗਾ,
ਗੁਰੂ ਸ਼ੀਘਰ ਤੇ ਹੱਥ ਊਚੇ ਉਭਾਰਾ।
ਤੇ ਮਹਾਰਾਜ ਨੇ ਚੀਰ ਦਾ ਵਾਰ ਛੱਡ ਦਿੱਤਾ ਕੰਨ ਪੱਟੀ ਦਾ, ਏਦਾਂ ਲਿਆਂਦਾ, ਉਹਨੂੰ ਲੱਗਾ ਵੀ ਥੱਲੇ ਆਵੇਗਾ, ਤੇ ਮਹਾਰਾਜ ਏਦਾਂ ਕਰ ਦਿੱਤਾ।
ਕਰਾ ਚੋਲ ਬਾਹਿਓ ਲੱਗੀ ਜਾਏ ਧਾਰਾ।
ਤੇ ਮਹਾਰਾਜ ਦੀ ਤਿੱਖੀ ਤਲਵਾਰ ਜਾ ਕੇ ਕੰਨ ਦੇ ਕੋਲ ਵੱਜੀ ਹੈ।
ਬਹੀ ਕੰਠ ਮੈਂ ਪਾਰ ਭੀ ਰੀਤ ਐਸੇ।
ਆ ਗਰਦਨ ਦੇ ਕੋਲ ਇੱਥੇ ਕੰਨ ਦੇ ਥੱਲੇ ਤਲਵਾਰ ਵੱਜੀ, ਸਾਫ਼ ਪਾਰ ਹੋ ਗਈ,
ਕਰੇ ਕਾਟ ਸਾਬੂਨ ਕੋ ਤਾਰ ਜੈਸੇ।
ਜਿਵੇਂ ਸਾਬਣ ਨੂੰ ਤਾਰ ਕੱਟ ਕੇ ਸਿੱਟ ਦਿੰਦੀ ਹੈ।
ਗਿਰਿਓ ਸੀਸ ਸ਼ੀਘਰੰ ਰਹੇ ਨੈਣ ਬਾਇਓ।
ਕਹਿੰਦੇ ਬੜਾ ਸੂਰਮਾ ਯੋਧਾ ਕਾਬਲ ਦਾ ਸੂਬੇਦਾਰ, ਸਿਰ ਲਾਹ ਕੇ ਦੁਹਾਣੇ ਵਰਗਾ ਉਹ ਮਾਰਿਆ ਗੁਰੂ ਸਾਹਿਬ ਨੇ।
ਮਨ
ਸਤਿ ਸ੍ਰੀ ਅਕਾਲ।
ਮਨੋ ਸ਼੍ਰੀ ਫਲੰ ਬਾਇਓ ਸ਼ਾਖਾ ਗਿਰਾਇਓ।
ਇੰਜ ਸਮਝ ਲਓ ਵੀ ਨਾਰੀਅਲ ਦੇ ਦਰਖਤ ਦੇ ਉੱਤੇ ਨਾਰੀਅਲ ਦਾ ਫਲ ਲੱਗਾ, ਟੁੱਟ ਕੇ ਥੱਲੇ ਡਿੱਗ ਪਿਆ ਹੋਵੇ।
ਬਿਨਾ ਮੁੰਡ ਤੇ ਰੁੰਡ ਭੂਮੈ ਪਰਿਓ ਹੈ।
ਕਹਿੰਦੇ ਬੜੇ ਵੱਡੇ ਜਵਾਨ ਲਲਾ ਬੇਗ ਦਾ ਸਿਰ ਲਾਹਤਾ ਜਦੋਂ ਛੇਵੇਂ ਪਾਤਸ਼ਾਹ ਨੇ, ਧੜ ਉਹਦਾ ਧਰਤੀ ਤੇ ਡਿੱਗਾ ਧੜਮ ਕਰਕੇ।
ਤਰੂ ਮੂਲ ਛਿੰਨੰ ਮਨੋ ਸੋ ਗਿਰਿਓ ਹੈ।
ਕਹਿੰਦੇ ਇੰਜ ਸਮਝ ਲਓ ਵੀ ਦਰਖਤ ਜੜ੍ਹਾਂ ਤੋਂ ਹੀ ਪੱਟਿਆ ਗਿਆ ਹੋਵੇ।
ਦੋਹਰਾ ਰਹਿਓ ਬਚਾਵਤ ਤਰੇ ਕੋ।
ਕਹਿੰਦੇ ਉਹਦੇ ਥੱਲਿਓਂ ਬਚਾਉਂਦਾ ਰਹਿ ਗਿਆ, ਆਪਣੀਆਂ ਲੱਤਾਂ ਬਚਾਉਂਦਾ ਰਹਿ ਗਿਆ।
ਉਪਰ ਭਇਓ ਪ੍ਰਹਾਰ।
ਤੇ ਵਾਰ ਉਹਦੇ ਕੰਨ ਤੇ ਆ ਵੱਜਿਆ।
ਪ੍ਰਾਨ ਤਿਆਗ ਗਮਨਿਓ ਭਿਸਤ।
ਪ੍ਰਾਣ ਪਖੇਰੂ ਉੱਡ ਗਏ ਤੇ ਚਲਾ ਗਿਆ ਸਵਰਗਾਂ ਨੂੰ।
ਸਤਿਗੁਰ ਅਗਰ ਨਿਹਾਰ।
ਗੁਰੂ ਛੇਵੇਂ ਪਾਤਸ਼ਾਹ ਦੇ ਹੱਥੋਂ ਮਰਿਆ ਸੀ, ਕੁਝ ਨਾ ਕੁਝ ਤਾਂ ਚੰਗੀ ਗਤੀ ਮਿਲਣੀ ਹੈ। ਸੋ ਇਸ ਕਰਕੇ ਕਵੀ ਜੀ ਨੇ ਲਿਖਿਆ ਵੀ ਬਹਿਸ਼ਤ ਨੂੰ ਗਿਆ, ਭਾਵੇਂ ਉਹ ਦੁਸ਼ਮਣ ਹੀ ਸੀ, ਪਰ ਗੁਰੂ ਸਾਹਿਬ ਦੇ ਦਰਸ਼ਨ ਹੋ ਰਹੇ ਸਨ ਸਾਹਮਣੇ। ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾਂ ਸਾਹਮਣੇ। ਇਸ ਤਰ੍ਹਾਂ ਗੁਰੂ ਸਾਹਿਬ ਦੇ ਹੱਥੋਂ ਮਾਰਿਆ ਗਿਆ।
ਦੋਹਰਾ ਬੇਗ ਲਲਾ ਕੋ ਮਾਰ ਕੈ।
ਲਲਾ ਬੇਗ ਨੂੰ ਮਾਰ ਕੇ ਗੁਰੂ ਹਰਗੋਬਿੰਦ ਸਾਹਿਬ ਪ੍ਰਸੰਨ ਹੋਏ।
ਸਤਿਗੁਰ ਪਾਏ ਪ੍ਰਮੋਦ। ਫਤਿਹ ਲੀਨ ਬੜ ਜੰਗ ਕੀ।
ਇਹ ਜੰਗ ਫਤਿਹ ਕਰ ਲਿਆ।
ਹਟੇ ਪਾਛਲੀ ਕੋਦ।
ਔਰ ਮਹਾਰਾਜ ਪਿਛਾਂ ਨੂੰ ਹਟੇ ਹਨ।
ਸਵਈਆ ਛੰਦ ਦਿਓ ਹੁਕਮ ਸਭ ਸੈਨਾ ਕੇ ਪ੍ਰਤ।
ਮਹਾਰਾਜ ਆਪਣੀ ਫੌਜ ਨੂੰ ਹੁਕਮ ਦਿੱਤਾ,
ਹੇਲ ਕਰੋ ਤੁਰਕਨ ਪਰ ਧਾਏ।
ਤੁਰਕਾਂ ਤੇ ਹੱਲਾ ਬੋਲ ਦਿਓ।
ਰਹਿ ਸੁ ਕਟਹੁ ਮਿਲਹੁ ਸੁ ਛੋਰਹੁ।
ਜਿਹੜਾ ਅੱਗੋਂ ਮੁਕਾਬਲਾ ਕਰੇ ਝਟਕ ਦਿਓ, ਤੇ ਜਿਹੜਾ ਹਥਿਆਰ ਸੁੱਟ ਦੇਵੇ ਉਹਨੂੰ ਛੱਡ ਦਿਓ।
ਤਿਆਗੈ ਸ਼ਸਤਰ ਸੋ ਲੇਹੁ ਬਚਾਏ।
ਜਿਹੜਾ ਹਥਿਆਰ ਸੁੱਟ ਕੇ ਸਰੈਂਡਰ ਕਰਦਾ ਉਹਨੂੰ ਨਾ ਮਾਰੋ।
ਸਰਬ ਚਮੂ ਪਤ ਹੋਤ ਭਇਓ ਹਤ।
ਇਸ ਤਰ੍ਹਾਂ ਸਾਰੀ ਫੌਜ ਦਾ ਵੱਡਾ ਸੂਬੇਦਾਰ ਲਲਾ ਬੇਗ ਮਾਰਿਆ ਗਿਆ।
ਬਿਨ ਭੂਪਤ ਕੋ ਲਰ ਨ ਸਕਾਏ।
ਕਹਿੰਦੇ ਕਰੈ ਭੂਪ ਬਿਨਾ ਕਰੈ ਕੌਣ ਲੜਾਈ। ਦਸਵੇਂ ਪਾਤਸ਼ਾਹ ਨੇ ਵੀ ਲਿਖਿਆ, ਕਹਿੰਦੇ ਰਾਜੇ ਤੋਂ ਬਿਨਾਂ ਕੌਣ ਲੜ ਸਕਦਾ? ਜਦੋਂ ਰਾਜਾ ਹੀ ਮਾਰਿਆ ਗਿਆ ਫੌਜ ਦਾ ਵੱਡਾ, ਹੁਣ ਪਿੱਛੇ ਲੜਨ ਵਾਲਾ ਕੌਣ ਹੈ?
ਕਰੋ ਫਤਿਹ ਅਬ ਅੰਤ ਭਇਓ ਰਣ।
ਵਾਹ, ਹੁਣ ਫਤਿਹ ਕਰੋ, ਜੰਗ ਫਤਿਹ ਹੋ ਚੱਲਿਆ ਹੈ।
ਸ੍ਰੀ ਨਾਨਕ ਜੀ ਭਏ ਸਹਾਇ।
ਗੁਰੂ ਨਾਨਕ ਸਾਹਿਬ ਜੀ ਆਪ ਸਹਾਈ ਹੋਏ ਨੇ।
ਸੁਨ ਆਇਸ ਕੋ ਗਹੀ ਕਿਰਪਾਨੈ।
ਸਿੱਖਾਂ ਨੇ ਮਹਾਰਾਜ ਦੀ ਆਗਿਆ ਪਾ ਕੇ ਤੇਗਾਂ ਧੂ ਲਈਆਂ।
ਬਾਜ ਸਮਾਨ ਗਏ ਸਭ ਸੂਰ।
ਜਿਵੇਂ ਤੇ ਜਾਂਦਾ ਆਪਣੇ ਸ਼ਿਕਾਰ ਤੇ ਜਾਂਦਾ, ਇਉਂ ਗੁਰੂ ਕੇ ਸਿੱਖ ਗਏ ਨੇ।
ਮਨਹੁ ਮ੍ਰਿਗਨ ਪਰ ਕੇਹਰ ਦੌਰੇ।
ਇੰਜ ਸਮਝ ਲਓ ਵੀ ਜਿਵੇਂ ਬੱਬਰ ਸ਼ੇਰ ਆਪਣੇ ਸ਼ਿਕਾਰ ਹਿਰਨਾਂ ਤੇ ਪੈਂਦਾ ਹੈ।
ਮਾਰ ਮਾਰ ਕਰ ਭਰੇ ਗਰੂਰ।
ਮਾਰ ਲਓ ਮਾਰ ਲਓ ਕਰਦੇ ਸੂਰਮੇ ਜਾ ਪਏ ਨੇ।
ਜੋ ਸਨਮੁਖ ਹੋਏ ਤਜੈ ਤੁਫੰਗਨ।
ਜਿਹੜਾ ਸਾਹਮਣੇ ਗੋਲੀ ਚਲਾਉਂਦਾ ਹੈ,
ਤੋਮਰ ਤੀਰ ਤੁਰਕ ਭਟ ਭੂਰ।
ਉਹਨੂੰ ਬਰਛਾ ਗੋਲੀ ਮਾਰ ਕੇ ਪਾਰ ਕਰਦੇ ਨੇ।
ਸਭ ਪਰ ਭਰੀ ਮਾਰ ਇਕ ਸਮਸਰ।
ਇੱਕੋ ਵਾਰ ਪਈ ਹੈ ਮਾਰ ਬਰਾਬਰ ਸਾਰਿਆਂ ਤੇ।
ਰੁੰਡ ਮੁੰਡ ਕਰ ਮੇਲੇ ਧੂਰ।
ਆ ਮਿੱਟੀ ਦੇ ਵਿੱਚ ਮਿਲਾ ਦਿੱਤੇ ਨੇ ਬੜੇ ਬੜੇ ਹੰਕਾਰੀ ਖਾਨ ਪਠਾਨ ਮੁਗਲ।
ਕੰਠ ਕਟਿਓ ਕਹਿ ਭੁਜਾ ਤੁੰਡ ਕਿਹੋ।
ਕਿਸੇ ਦਾ ਸਿਰ ਲਾਹਤਾ, ਕਿਸੇ ਦੀ ਲੱਤ, ਕਿਸੇ ਦੀ ਬਾਂਹ ਵੱਢ ਦਿੱਤੀ,
ਸਿਰ ਪਰ ਬਜੀ ਕਾਹੇ ਕਰਵਾਰ।
ਕਿਸੇ ਦੇ ਸਿਰ 'ਚ ਤਲਵਾਰ ਵੱਜੀ ਹੈ।
ਕੁਛ ਅਰੇ ਪੁਨ ਭਾਜ ਪਰੇ ਤਹਿ।
ਕੁਝ ਕੁ ਮੁਕਾਬਲਾ ਉਹਨਾਂ ਨੇ ਕੀਤਾ, ਫਿਰ ਬਿਨਾਂ ਰਾਜੇ ਦੇ ਇੱਕ ਭੂਪ ਬਿਨਾਂ ਕਰੇ ਕੌਣ ਲੜਾਈ, ਰਾਜੇ ਤੋਂ ਬਿਨਾਂ ਕੌਣ ਲੜ ਸਕਦਾ? ਮੈਦਾਨੇ ਜੰਗ ਚੋਂ ਭੱਜੇ ਨੇ।
ਕਿਸਨੇ ਤਿਆਗ ਦੀਨ ਹਥਿਆਰ।
ਕਹਿੰਦੇ ਹਥਿਆਰ ਛੁੱਟ ਕੇ ਕਈ ਹੱਥ ਖੜੇ ਕਰਕੇ ਕਹਿੰਦੇ ਸਾਨੂੰ ਮਾਰੋ ਨਾ, ਬਖਸ਼ ਦਿਓ।
ਕੋ ਕਰ ਜੋਰਤ ਖੜੋ ਨਿਹੋਰਤ।
ਕਈ ਹੱਥ ਜੋੜ ਕੇ ਕਹਿੰਦੇ ਆ ਮਾਫ ਕਰ ਦਿਓ ਸਾਡੀ ਜਾਨ।
ਗੁਰੂ ਦੁਹਾਈ ਕਾਹੇ ਉਚਾਰ।
ਕਿਸੇ ਨੇ ਗੁਰੂ ਦੇ ਨਾਂ ਦੀ ਦੁਹਾਈ ਦਿੱਤੀ, ਗੁਰੂ ਦੀ ਦੁਹਾਈ ਹੈ, ਸਾਨੂੰ ਨਾ ਮਾਰੋ।
ਦੀਨ ਭਏ ਤ੍ਰਿਣ ਦਾਂਤਨ ਗਹਿ ਕਰ।
ਤੇ ਮੂੰਹ 'ਚ ਘਾਹ ਪਾ ਕੇ ਦੀਨ ਬਣੇ ਹੋ ਗਏ, ਅਸੀਂ ਗਊਆਂ ਆ, ਸਾਨੂੰ ਨਾ ਮਾਰੋ।
ਇਸ ਬਿਧ ਕੇਤਕ ਪ੍ਰਾਨ ਉਬਾਰ।
ਇਹ ਤਾਂ ਆਪਣੀਆਂ ਜਾਨਾਂ ਬਚਾ ਗਏ ਨੇ।
ਜੰਗ ਖੇਤ ਮਹਿ ਫਤਿਹ ਭਈ ਗੁਰ।
ਸਾਧ ਸੰਗਤ ਜੀ, ਇਸ ਜੰਗ ਵਿੱਚ ਮਹਾਰਾਜ ਦੀ ਜੰਗ ਛੇਵੇਂ ਪਾਤਸ਼ਾਹ ਦੀ ਫਤਿਹ ਹੋਈ ਹੈ।
ਜਬ ਹੈ ਦੁਹਾਈ ਤੁਰਕ ਪੁਕਾਰ।
ਜਦੋਂ ਤੁਰਕਾਂ ਨੇ ਪੁਕਾਰ ਕੀਤੀ, ਦੁਹਾਈ ਦਿੱਤੀ ਗੁਰੂ ਦੀ, ਮਹਾਰਾਜ ਨੇ ਸਮਝਿਆ ਵੀ ਹੁਣ ਇਹਨਾਂ ਨੂੰ ਨਹੀਂ ਮਾਰਨਾ ਚਾਹੀਦਾ।
ਬਿਧੀ ਚੰਦ ਕੋ ਸ਼੍ਰੀ ਹਰਿ ਗੋਬਿੰਦ ਪਠਿਓ।
ਛੇਵੇਂ ਪਾਤਸ਼ਾਹ ਨੇ ਬਾਬਾ ਬਿਧੀ ਚੰਦ ਜੀ ਨੂੰ ਭੇਜਿਆ।
ਦੀਨ ਤਿਨ ਲੇਹੁ ਉਬਾਰ।
ਮਹਾਰਾਜ ਕਹਿੰਦੇ ਬਚਾ ਲੈ ਭਾਈ, ਇਹਨਾਂ ਨੂੰ ਨਾ ਮਾਰ, ਜਿਹੜੇ ਹੁਣ ਹਥਿਆਰ ਸੁੱਟ ਕੇ ਖੜੇ ਹੋ ਗਏ ਨੇ, ਜਿਨ੍ਹਾਂ ਨੇ ਸਰੈਂਡਰ ਹੀ ਕਰ ਦਿੱਤਾ, ਇਹਨਾਂ ਨੂੰ ਕੀ ਮਾਰਨਾ ਹੋਇਆ।
ਗਇਓ ਤੁਰੰਗ ਤੁਭਾਵਤ ਦੇਖੇ।
ਬਾਬਾ ਬਿਧੀ ਚੰਦ ਜੀ ਘੋੜਾ ਦੜਾ ਕੇ ਮੈਦਾਨੇ ਜੰਗ 'ਚ ਪਹੁੰਚੇ ਨੇ।
ਵਰਜੇ ਭਟ ਨਹਿ ਕੀ ਜਹ ਮਾਰ।
ਜਿਹੜੇ ਹਥਿਆਰ ਸੁੱਟ ਰਹੇ ਸਨ ਉਹਨਾਂ ਨੂੰ ਮਾਰਨ ਤੋਂ ਸਿੱਖਾਂ ਨੂੰ ਰੋਕ ਦਿੱਤਾ ਹੈ।
ਸਰਬ ਚਮੂ ਕੋ ਇਕੱਠੀ ਕਰ ਕੇ ਹਟਿਓ।
ਸਾਰੀ ਫੌਜ ਨੂੰ ਵਾਪਸ ਕਰਕੇ
ਬੋਲ ਸਤਿਗੁਰ ਜੈਕਾਰ।
ਗੁਰੂ ਨਾਂ ਦਾ ਜੈਕਾਰਾ ਬੁਲਾਇਆ ਹੈ ਤੇ ਬਾਬਾ ਬਿਧੀ ਚੰਦ ਜੀ ਸਿੱਖਾਂ ਨੂੰ ਵਾਪਸ ਲੈ ਆਏ ਨੇ।
ਜੋ ਘਾਇਲ ਗੁਰ ਬੀਰ ਪਰਿਓ ਰਣ।
ਜਿਹੜੇ ਗੁਰੂ ਦੀ ਫੌਜ ਦੇ ਜ਼ਖਮੀ ਪਏ ਸਨ ਸੂਰਮੇ,
ਤਿਸ ਕੀ ਸੁਧ ਕਰ ਲੀਨ ਉਠਾਏ।
ਉਹਨਾਂ ਨੂੰ ਉਠਾ ਲਿਆ ਹੈ
ਦੁੰਦੁਭ ਦੀਹ ਜੀਤ ਕੇ ਬਾਜਤ।
ਔਰ ਨਗਾਰੇ ਖੁਸ਼ੀ ਦੇ ਵਜਾ ਦਿੱਤੇ ਨੇ।
ਸੁਭਟ ਪ੍ਰਮੋਦਤ ਭੇ ਸਮੁਦਾਏ।
ਸਾਰੀਆਂ ਫੌਜਾਂ ਨੂੰ ਜਿੱਤ ਦੀ ਖੁਸ਼ੀ ਹੋਈ ਹੈ।
ਜੋਧ ਸਹਿਤ ਜਹ ਸ਼੍ਰੀ ਹਰਿ ਗੋਬਿੰਦ।
ਬਾਬਾ ਜੋਧ ਸ਼ਾਹ ਜੀ ਕਾਂਗੜ ਦੇ ਰਾਜੇ ਤੇ ਸਤਿਗੁਰੂ ਮਹਾਰਾਜ ਛੇਵੇਂ ਪਾਤਸ਼ਾਹ ਜੀ
ਕਰਤ ਕੋਲਾਹਲ ਕੋ ਤਹਿ ਆਏ।
ਬੜੀ ਪ੍ਰਸੰਨਤਾ ਸਹਿਤ ਡੇਰੇ ਨੂੰ ਮੁੜੇ ਨੇ।
ਚਰਨ ਨਿਹੋਰਤ ਸਭ ਕਰ ਜੋਰਤ।
ਸਾਰੀਆਂ ਸੰਗਤਾਂ, ਸਾਰੀਆਂ ਫੌਜਾਂ ਚਰਨਾਂ ਤੇ ਮੱਥਾ ਟੇਕਦੀਆਂ ਨੇ।
ਗੁਰ ਮਹਿਮਾ ਕਹਿ ਸੀਸ ਨਿਵਾਈ।
ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ, ਧੰਨ ਗੁਰੂ ਹਰਗੋਬਿੰਦ ਸਾਹਿਬ। ਦਲ ਭੰਜਨ ਗੁਰ ਸੂਰਮਾ, ਬੜ ਜੋਧਾ ਬਹੁ ਪਰਉਪਕਾਰੀ। ਸਤਿਗੁਰਾਂ ਦੀ ਮਹਿਮਾ ਕਰ ਰਹੇ ਨੇ ਸਿੱਖ। ਇਸ ਤਰ੍ਹਾਂ ਮਹਾਰਾਜ ਨੇ ਸਾਧ ਸੰਗਤ ਜੀ ਮਹਾਰਾਜ ਦਾ ਜੰਗ ਫਤਿਹ ਕਰ ਲਿਆ ਤੇ 34-35 ਹਜ਼ਾਰ ਤੁਰਕਾਂ ਨੂੰ ਰਣ ਤੱਤੇ 'ਚ ਮਾਰ ਕੇ ਉੱਥੇ ਉਹਨਾਂ ਦੀਆਂ ਲਾਸ਼ਾਂ ਦਫਨ ਕਰਕੇ ਥੜਾ ਬਣਾਇਆ ਜਿਸ ਤੇ ਸਤਿਗੁਰੂ ਬੈਠੇ ਹਨ, ਕਿਉਂਕਿ ਦਲ ਭੰਜਨ ਸਨ, ਦਲਾਂ ਨੂੰ, ਵੈਰੀਆਂ ਦੇ ਦਲਾਂ ਨੂੰ ਭੰਨ ਸੁੱਟਣ ਵਾਲੇ, ਹੰਕਾਰੀਆਂ ਦਾ ਨਾਸ ਕਰਨ ਵਾਲੇ ਮਹਾਂਬਲੀ ਸੂਰਬੀਰ ਯੋਧੇ ਛੇਵੇਂ ਪਾਤਸ਼ਾਹ ਜੀ ਹੋਏ ਹਨ। ਉਹਨਾਂ ਦੀ ਇਹ ਕਥਾ ਆਪ ਜੀ ਸਰਵਣ ਕਰ ਰਹੇ ਹੋ, ਵੱਡੇ ਭਾਗਾਂ ਵਾਲੇ ਹੋ। ਇਤਨੇ ਬਚਨ ਪ੍ਰਵਾਨ ਕਰਨੇ। ਆਓ ਨਾਮ ਸਿਮਰਨ ਨਾਲ ਜੁੜ ਕੇ ਆਪਣੇ ਸਵਾਸਾਂ ਨੂੰ ਸਫਲਿਆਂ ਕਰੀਏ। ਹੇ ਗੋਬਿੰਦ, ਹੇ ਗੋਪਾਲ।